CM Bhagwant Mann ਨੇ ਸ਼੍ਰੋਮਣੀ ਅਕਾਲੀ ਦਲ ਨੂੰ ਘੇਰ ਲਿਆ। ਬਾਦਲ ਪਰਿਵਾਰ ਨੂੰ ਤਾਂ ਘੇਰਿਆ ਹੀ ਘੇਰਿਆ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਵਿੱਚ ਹੀ ਘੜੀਸ ਲਿਆ। ਆਖਰਕਾਰ ਸ਼੍ਰੋਮਣੀ ਅਕਾਲੀ ਦਲ ਤੇ ਹੁਣ CM Bhagwant Mann ਦਾ ਗੁੱਸਾ ਕਿਉਂ ਭੜਕਿਆ, ਉਹ ਵੀ ਦੱਸਦੇ ਹਾਂ। ਹਾਲ ਹੀ ਦੇ ਵਿੱਚ ਸੁੱਖ ਵਿਲਾਸ ਬਾਰੇ ਚਰਚਾ ਹੋ ਰਹੀ ਹੁੰਦੀ ਹੈ। ਹਾਲ ਹੀ ਦੇ ਵਿੱਚ ਸੁੱਖ ਵਿਲਾਸ ਬਾਰੇ CM Bhagwant Mann ਵੱਡੇ ਖੁਲਾਸੇ ਕਰਦੇ ਨੇ। ਇੱਥੋਂ ਤੱਕ ਖੁਲਾਸੇ ਕਰਦੇ ਨੇ ਕਿ ਸੁੱਖ ਵਿਲਾਸ ਹੋਟਲ ਬਣਿਆ ਕਿਸ ਤਰ੍ਹਾਂ, ਕਿਸ ਤਰ੍ਹਾਂ ਆਪਣੀ ਸਰਕਾਰ ਨੂੰ ਮਿਸਯੂਜ਼ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਇਹ ਇਲਜ਼ਾਮ CM Bhagwant Mann ਨੇ ਉਹਨਾਂ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਲਗਾਏ ਨੇ ਔਰ ਸੁੱਖ ਵਿਲਾਸ ਬਣਨ ਤੋਂ ਬਾਅਦ ਕਿੱਦਾਂ ਪਾਲਿਸੀ ਦੁਬਾਰਾ ਚੇਂਜ ਕਰ ਦਿੱਤੀ ਗਈ, ਇਹਨਾਂ ਚੀਜ਼ਾਂ ਬਾਰੇ ਗੱਲਬਾਤ ਕੀਤੀ ਗਈ ਤੇ ਉਸ ਤੋਂ ਬਾਅਦ ਪ੍ਰਤੀਕਰਮ ਆਉਂਦਾ ਸ਼੍ਰੋਮਣੀ ਅਕਾਲੀ ਦਲ ਦਾ। ਇਸ ਪ੍ਰੈਸ ਕਾਨਫਰੰਸ ਦੇ ਉੱਤੇ ਪਰਮਬੰਸ ਰੋਮਾਣਾ ਜਿਹੜੇ ਨੇ ਉਹ ਉੱਗ ਕੇ ਸਾਹਮਣੇ ਆਉਂਦੇ ਨੇ, ਬੋਲਦੇ ਨੇ ਔਰ ਕੱਲੀ ਕੱਲੀ ਗੱਲ ਦਾ ਪਲਟਵਾਰ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਨੇ। ਉਸ ਉੱਤੇ CM Bhagwant Mann ਦੁਬਾਰਾ ਭੜਕ ਗਏ ਕਿ ਆਖਰਕਾਰ ਸ਼੍ਰੋਮਣੀ ਅਕਾਲੀ ਦਲ ਕਿਉਂ ਬੋਲ ਰਿਹਾ ਜਦ ਹੋਟਲ ਸੁਖਬੀਰ ਸਿੰਘ ਬਾਦਲ ਦਾ ਆ। ਸਭ ਤੋਂ ਜ਼ਿਆਦਾ ਸ਼ੇਅਰ ਹੋਟਲ ਦੇ ਜਿਹੜੇ 1,85,000 ਸ਼ੇਅਰ ਨੇ ਉਹ ਸੁਖਬੀਰ ਸਿੰਘ ਬਾਦਲ ਦੇ ਕੋਲ ਨੇ, 95,000 ਸ਼ੇਅਰ ਜਿਹੜੇ ਨੇ ਉਹ ਹਰਸਿਮਰਤ ਕੌਰ ਬਾਦਲ ਦੇ ਕੋਲ ਨੇ ਔਰ ਬਾਕੀ ਜਿਹੜੇ ਸ਼ੇਅਰਸ ਨੇ ਉਹ ਅਲੱਗਾ ਨੇ। ਤੇ ਇਹ ਜਿਹੜਾ ਹੋਟਲ ਹੈ ਉਹ ਸੁਖਬੀਰ ਬਾਦਲ ਦਾ ਬਣਿਆ ਤੇ ਇਸ ਹੋਟਲ ਦੀ ਵਕਾਲਤ ਆਖਿਰ ਸ਼੍ਰੋਮਣੀ ਅਕਾਲੀ ਦਲ ਕਿਉਂ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਕਿਉਂ ਸਾਹਮਣੇ ਆ ਰਿਹਾ ਵਾਰ-ਵਾਰ ਇਸ ਹੋਟਲ ਦੀ ਵਕਾਲਤ ਕਰਨ ਦੇ ਵਿੱਚ, ਬਾਦਲ ਪਰਿਵਾਰ ਦੀ ਵਕਾਲਤ ਕਰਨ ਦੇ ਵਿੱਚ? ਇਸ ਮਾਮਲੇ ਨੂੰ ਉੱਗ ਕੇ ਸਾਹਮਣੇ ਬੋਲਦੇ ਨਜ਼ਰ ਆ ਰਹੇ ਨੇ ਪਰਮਬੰਸ ਰੋਮਾਣਾ, ਜਿਹੜੇ CM Bhagwant Mann ਦੇ ਉੱਤੇ ਨਿਸ਼ਾਨੇ ਸਾਧ ਰਹੇ ਸੀ, ਉਹਨਾਂ ਨੂੰ ਇੱਕ ਸਿੱਧਾ ਜਵਾਬ ਦਿੰਦੇ ਨਜ਼ਰ ਆ ਰਹੇ ਨੇ CM Bhagwant Mann ਕਿ ਆਖਰਕਾਰ ਅਕਾਲੀ ਦਲ ਨੂੰ ਕੀ ਸੁੱਝੀ ਹੈ ਕਿ ਸਾਹਮਣੇ ਆ ਕੇ ਤੇ ਬਾਦਲ ਪਰਿਵਾਰ ਨੂੰ ਬਚਾਇਆ ਜਾਵੇ, ਜਦਕਿ ਹੋਟਲ ਬਾਦਲ ਪਰਿਵਾਰ ਦਾ ਆ, ਜਵਾਬਦੇਹੀ ਬਾਦਲ ਪਰਿਵਾਰ ਦੀ ਬਣਦੀ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ 6 ਦਿਨ ਦੇ ਅੰਦਰ ਅੰਦਰ ਬਾਦਲ ਪਰਿਵਾਰ ਤੋਂ ਮਾਫੀ ਮੰਗੀ ਜਾਵੇ। ਉਸ ਉੱਤੇ ਵੀ CM Bhagwant Mann ਦਾ ਪ੍ਰਤੀਕਰਮ ਸਾਹਮਣੇ ਆਇਆ ਕਿ 6 ਦਿਨ ਤੋਂ ਬਾਅਦ ਮਾਣਹਾਨੀ ਕਰਨ ਤੋਂ ਚੰਗਾ ਭਾਵੇਂ ਹੁਣ ਕਰ ਦੇਣ, ਉਹ ਮਾਫੀ ਹਰਗਿਜ਼ ਨਹੀਂ ਮੰਗਣਗੇ ਔਰ ਪੰਜਾਬ ਦੇ ਮੁੱਦਿਆਂ ਨੂੰ ਇਸੇ ਤਰ੍ਹਾਂ ਉਜਾਗਰ ਕਰਦੇ ਰਹਿਣਗੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਬਾਦਲ ਪਰਿਵਾਰ ਦੇ ਉੱਤੇ ਤੰਜ ਕੱਸਿਆ ਕਿ ਸਭ ਤੋਂ ਜ਼ਿਆਦਾ ਸ਼ੇਅਰ ਬਾਦਲ ਪਰਿਵਾਰ ਦੇ ਕੋਲ ਹੈ ਤੇ ਜਿਸ ਕਰਕੇ ਬਾਦਲ ਪਰਿਵਾਰ ਦਾ ਹੀ ਵੱਡਾ ਹੱਥ ਜਿਹੜਾ ਆ ਇਸ ਹੋਟਲ ਦੇ ਉੱਤੇ ਬਣਦਾ ਹੈ। ਇਹ ਹੋਟਲ ਬਾਦਲ ਪਰਿਵਾਰ ਦਾ ਹੀ ਬਣਦਾ ਹੈ, ਸੁੱਖ ਵਿਲਾਸ ਜਿਹੜਾ ਬਾਦਲ ਪਰਿਵਾਰ ਦਾ ਹੋਟਲ ਬਣਦਾ ਹੈ, ਜਿਸ ਵਾਸਤੇ ਬਾਦਲ ਪਰਿਵਾਰ ਹੀ ਇਸ ਉੱਤੇ ਬੋਲਦਾ ਚੰਗਾ ਲੱਗਦਾ ਹੈ, ਅਕਾਲੀ ਦਲ ਨੂੰ ਨਹੀਂ ਬੋਲਣਾ ਚਾਹੀਦਾ, CM Bhagwant Mann ਦਾ ਇਹ ਕਹਿਣਾ। ਨਾਲੋਂ ਨਾਲ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਬਾਦਲ ਪਰਿਵਾਰ ਨੇ ਵੱਡੀਆਂ ਧਾਂਦਲੀਆਂ ਇਸ ਵਿੱਚ ਕੀਤੀਆਂ ਨੇ। CM Bhagwant Mann ਨੇ ਇੱਥੋਂ ਤੱਕ ਦੁਬਾਰਾ ਯਾਦ ਕਰਵਾਇਆ ਕਿ ਜਦੋਂ ਸੁੱਖ ਵਿਲਾਸ ਬਣਨ ਲੱਗਿਆ ਸੀ ਤਾਂ ਜੰਗਲਾਤ ਵਿਭਾਗ ਦੀ ਜ਼ਮੀਨ ਦੇ ਉੱਤੇ ਕੰਸਟਰਕਸ਼ਨ, ਕਮਰਸ਼ੀਅਲ ਕੰਸਟਰਕਸ਼ਨ ਕਰਨ ਦੇ ਵਾਸਤੇ ਪਾਲਿਸੀ ਬਦਲੀ ਗਈ। CM Bhagwant Mann ਨੇ ਇਹ ਵੀ ਯਾਦ ਕਰਾਇਆ ਕਿ ਜਦੋਂ ਸੁੱਖ ਵਿਲਾਸ ਬਣ ਗਿਆ ਤੇ ਉਸ ਪਾਲਿਸੀ ਦੇ ਵਿੱਚ ਦੁਬਾਰਾ ਫੇਰ ਬਦਲ ਕੀਤਾ ਗਿਆ ਕਿ ਉੱਥੇ ਹੋਰ ਕੋਈ ਕਮਰਸ਼ੀਅਲ ਕੰਸਟਰਕਸ਼ਨ ਨਾ ਕੀਤੀ ਜਾਵੇ, ਜਿਸ ਨੂੰ ਲੈ ਕੇ CM Bhagwant Mann ਨੇ ਸਿੱਧੇ ਨਿਸ਼ਾਨੇ ਜਿਹੜੇ ਨੇ ਉਹ ਅਕਾਲੀ ਸਰਕਾਰ, ਲੰਘੀ ਅਕਾਲੀ ਸਰਕਾਰ ਔਰ ਖਾਸ ਕਰਕੇ ਬਾਦਲ ਪਰਿਵਾਰ ਦੇ ਉੱਤੇ ਸਾਧੇ ਨੇ। ਇਹਨਾਂ ਮਸਲਿਆਂ ਨੂੰ ਲੈ ਕੇ CM Bhagwant Mann ਹੋਰ ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਮਾਲਕ ਤਾਂ ਉਹਦਾ ਸੁਖਬੀਰ ਬਾਦਲ, 1,85,500 ਸ਼ੇਅਰ ਉਹਦੇ ਸੁਖਬੀਰ ਬਾਦਲ ਕੋਲੇ ਨੇ।
85,000 ਸਮਥਿੰਗ ਸ਼ੇਅਰ ਹਰਸਿਮਰਤ ਕੋਲੇ ਨੇ, 5500 ਸਮਥਿੰਗ ਸ਼ੇਅਰ ਡੱਬਵਾਲੀ ਟਰਾਂਸਪੋਰਟ ਕਾਰਪੋਰੇਸ਼ਨ ਕੋਲੇ ਨੇ। ਉਸ ਹੋਟਲ ਦੇ ਮਾਲਕ ਤਾਂ ਇਹ ਪਰਿਵਾਰ ਹੈ ਤੇ ਜਵਾਬ ਅਕਾਲੀ ਦਲ ਦਿੰਦਾ। ਕਿਉਂ ਵੀ ਅਕਾਲੀ ਦਲ ਨੂੰ ਮੈਂ ਕੀ ਕਹਤਾ? ਹੋਟਲ ਅਕਾਲੀ ਦਲ ਦਾ ਥੋੜੀ ਹੈ। ਅਕਾਲੀ ਦਲ ਜਵਾਬ ਕਿਉਂ ਦਿੰਦਾ ਬਈ? ਸੁਖਬੀਰ ਜਵਾਬ ਦੇਵੇ ਵੀ ਕਿਉਂ ਆਪਦੀ ਸਰਕਾਰ ਵੇਲੇ ਮਿਸਯੂਜ਼ ਕੀਤਾ ਤੂੰ? ਕੈਬਨਿਟ ਦੀ ਮੀਟਿੰਗ ਬੁਲਾਈ, ਕਹਿੰਦੇ ਇੱਥੇ ਕੰਸਟਰਕਸ਼ਨ ਹੋ ਸਕਦੀ ਹੈ, ਪਹਿਲਾਂ ਬੈਨ ਸੀ, ਲੱਗ ਗਿਆ ਹੋਟਲ ਬਣਾਉਣ, ਆਖਰੀ ਇੱਟ ਲੱਗੀ, ਕੈਬਨਿਟ ਬੁਲਾਈ, ਹੁਣ ਨਹੀਂ ਹੋ ਸਕਦੀ। ਚੈੱਕ। ਇਹ ਤੋਂ ਬਾਅਦ ਮਿਸਯੂਜ਼ ਆਫ ਪਾਵਰ ਹੋ ਜਾਊਗਾ, ਇਹ ਤੋਂ ਬਾਅਦ ਕਨਫਲਿਕਟ ਆਫ ਇੰਟਰਸਟ ਹੋ ਜਾਊਗਾ। ਪੰਜਾਬ ਨੂੰ ਹੀ ਖਾਣ ਲੱਗ ਗਏ, ਖਾ ਗਏ ਯਾਰ ਲੁੱਟ ਕੇ। ਹੁਣ ਫਿਰ ਯਾਤਰਾ ਸ਼ੁਰੂ ਕਰ ਲਈ, ਕਹਿੰਦੇ ਪੰਜਾਬ ਬਚਾਓ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਬਚਾਇਆ ਭਰਾਓ। ਬਸ ਕਰੋ ਯਾਰ, ਹੁਣ ਕੋਈ ਹੋਰ ਕੰਮ ਕਰ ਲਓ, ਜ਼ਰੂਰੀ ਇਹੀ ਕੰਮ ਕਰਨਾ? ਕਿਉਂ ਬੇਇੱਜ਼ਤੀਆਂ ਕਰਾਉਂਦੇ ਫਿਰਦੇ ਹੋ ਥਾਂ ਥਾਂ ਤੇ? ਲੋਕ ਗਲ ਪੈਣ ਲੱਗ ਗਏ ਇਹਨਾਂ ਦੇ ਹੁਣ, ਕਦੇ ਇੱਧਰ ਫਿਰਦੇ ਆ, ਕਦੇ ਉੱਧਰ ਫਿਰਦੇ ਆ। ਪਰਿਵਾਰ ਬਚਾਓ ਅਸਲ 'ਚ, ਪੰਜਾਬ ਬਚਾਓ ਨਹੀਂ ਹੈਗਾ। ਤੁਸੀਂ ਟੂਰ ਦੇਖਿਓ ਥੋੜ੍ਹਾ ਜਿਹਾ ਧਿਆਨ ਨਾਲ। ਉਹ ਤਾਂ ਯਾਤਰਾ ਖਤਮ ਕਰਤੀ ਕਿਉਂਕਿ ਯਾਤਰਾ 'ਚ ਕੋਈ ਆਇਆ ਹੀ ਨਹੀਂ, ਉਹ ਕਿਸਾਨਾਂ ਦਾ ਨਾਂ ਲੈ ਕੇ ਖਤਮ ਕਰਤੀ। ਟੂਰ ਕਿਹੜਾ ਸੀਗਾ? ਪਰਿਵਾਰ ਬਚਾਓ ਸੀਗਾ। ਸਭ ਤੋਂ ਪਹਿਲਾਂ ਸ਼ੁਰੂ ਕੀਤੀ ਮਜੀਠੇ ਤੋਂ, ਮੇਰਾ ਸਾਲਾ ਬਚਾਓ। ਉਹ ਤੋਂ ਬਾਅਦ ਜਾ ਵੜੇ ਕੈਰੋਂ, ਸਾਡਾ ਭਾਈਆ ਬਚਾਓ। ਉਹ ਤੋਂ ਬਾਅਦ ਜਾ ਵੜਿਆ ਫਿਰੋਜ਼ਪੁਰ, ਮੈਨੂੰ ਬਚਾਓ ਹੁਣ। ਉਹ ਤੋਂ ਬਾਅਦ ਜਾ ਵੜਿਆ ਬਠਿੰਡੇ, ਮੇਰੇ ਘਰ ਵਾਲੀ ਬਚਾਓ। ਪੰਜਾਬ ਕਿੱਥੇ ਸੀ ਇੱਥੇ? ਪੰਜਾਬ ਤਾਂ ਹੈ ਹੀ ਨਹੀਂ ਇਹਨਾਂ ਦੇ ਏਜੰਡੇ ਤੇ। ਪੰਜਾਬੀ ਬੋਲਣੀ ਨਹੀਂ ਆਉਂਦੀ ਇਹਨਾਂ ਨੂੰ। ਮੈਂ ਕਹਿਣਾ ਪ੍ਰਤਾਪ ਬਾਜਵਾ, ਸੁਖਬੀਰ ਬਾਦਲ, ਨਵਜੋਤ ਸਿੱਧੂ, ਰਾਜਾ ਵੜਿੰਗ ਤੇ ਹੋਰ ਜਿਹੜੇ ਵੀ ਬਿੰਗ ਤੜਿੰਗ ਹੋਰ ਨੇ ਜਿਹੜੇ ਜਿੰਨੇ ਵੀ, ਐਂ ਕਰਦਾ ਮੈਂ ਸ਼ਰਤ ਲਾਉਣਾ, ਵੈਸੇ ਤਾਂ 100 ਚੋਂ 33 ਨੰਬਰ ਆ ਜਾਣਾ ਆਪਾਂ ਪਾਸ ਮੰਨਦੇ ਆ, ਮੈਂ 25 ਕਰ ਦੂੰਗਾ, ਲੈ ਪੰਜਾਬੀ ਦਾ ਟੈਸਟ ਪਾਸ ਕਰਕੇ ਦਿਖਾ ਦੇਣੇ। ਔਰ ਹੋਰ ਦੱਸੋ, ਹੋਰ ਦੱਸੋ, ਮੈਂ ਸਵਾਲ ਵੀ ਪਹਿਲਾਂ ਦੱਸ ਦੂੰਗਾ ਬਸ ਕਿ ਮੈਂ ਸਵਾਲ ਛੋਟ ਬਹੁਤ ਸੌਖੇ ਪਾਉਂਗਾ। ਜਿਵੇਂ ਮੈਂ ਸਵਾਲ ਇਹਨਾਂ ਨੂੰ ਦੱਸ ਦੂੰਗਾ ਕਿ ਆਹ ਸਵਾਲ ਪਾਵਾਂਗੇ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਇਹਨਾਂ ਨੂੰ ਵੀ ਪਤਾ ਚੰਡੀਗੜ੍ਹ, ਮੈਨੂੰ ਵੀ ਪਤਾ, ਇਹਨਾਂ ਨੂੰ ਪਤਾ ਚੰਡੀਗੜ੍ਹ, ਪਰ ਲਿਖੂ ਕੌਣ ਪੰਜਾਬੀ 'ਚ? ਆਹੀ ਤਾਂ ਪੰਗਾ, ਆਹੀ ਤਾਂ ਪੰਗਾ। ਪੜ੍ਹ ਤਾਂ ਲੈਣਗੇ, ਲਿਖਣਗੇ ਕਿਵੇਂ? ਇਹ ਪੰਜਾਬ ਦੇ ਨੰਬਰਦਾਰ ਬਣੇ ਫਿਰਦੇ ਆ ਯਾਰ ਕਿ ਪੰਜਾਬ ਅਸੀਂ ਬਚਾਉਣਾ ਹੁੰਦਾ। ਪੰਜਾਬ ਕੀ ਗੱਲ ਬਈ, ਅਸੀਂ ਪੰਜਾਬ ਦੇ ਕੁਝ ਲੱਗਦੇ ਨਹੀਂ? ਅਸੀਂ ਪੰਜਾਬ ਦੀ ਮਿੱਟੀ ਚੋਂ ਨਿਕਲੇ ਹੋਏ ਹਾਂ, ਅਸੀਂ ਵੀ ਪੰਜਾਬ ਦੇ ਪੁੱਤ ਹਾਂ। ਸਾਨੂੰ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ, ਜਾਂ ਸਾਨੂੰ ਵੋਟਾਂ ਨਹੀਂ ਮੰਗਣੀਆਂ ਆਉਂਦੀਆਂ, ਜਾਂ ਸਾਨੂੰ ਲੋਕ ਵੋਟਾਂ ਪਾਉਂਦੇ ਨਹੀਂ? ਪਾਈਆਂ ਫਿਰ। ਹੁਣ ਦੁੱਖ ਇਹਨਾਂ ਨੂੰ ਇਹ ਗੱਲ ਦਾ ਨਹੀਂ ਹੈਗਾ, ਇਸ ਗੱਲ ਦਾ ਦੁੱਖ ਨਹੀਂ ਕਿ ਸਰਕਾਰ ਬਦਲ ਗਈ ਜਾਂ ਹੋਰ, ਦੁੱਖ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ, ਆਹੀ ਦੁੱਖ ਹੈ ਬਸ, ਹੋਰ ਕੋਈ ਦੁੱਖ ਨਹੀਂ ਇਹਨਾਂ।
Subscribe to One India channel and never miss an update.